NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇਸ ਟਾਈਮ ਪੰਜਾਬ ਸਰਕਾਰ ਦੇ ਹੈਲੀਕਾਪਟਰ ਦਾ ਸਭ ਤੋਂ ਵੱਧ ਜਿਹੜਾ ਖਰਚਾ ਆ, ਉਹ ਖਜ਼ਾਨੇ ਉੱਤੇ ਪੈ ਰਿਹਾ। ਇਸੇ ਤਰ੍ਹਾਂ ਇਹ ਕਹਿੰਦਾ ਸੀ, ਮੈਂ ਮੁਲਾਜ਼ਮਾਂ ਦੇ ਜਿਹੜੇ ਬਕਾਏ ਆ, ਉਹ ਰੇਤੇ ਦੀਆਂ ਖਜ਼ਾਨਾਂ ਵਿੱਚੋਂ ਕੱਢ ਕੇ ਦੇਊਂਗਾ, ਮੈਂ ਮਾਈਨਿੰਗ ਦੀ ਨੀਤੀ ਵਧੀਆ ਬਣਾਊਂਗਾ, ਤੇ ਉਹ ਜਿਹੜੇ ਪੈਸੇ ਆ ਜਾਂ ਇਹਨਾਂ ਦੀ ਜੇਬ 'ਚ ਜਾਂ ਦਿੱਲੀ ਵਾਲਿਆਂ ਆਕਿਆਂ ਦੀ ਜੇਬ 'ਚ ਜਾਣ ਪਏ। ਬਾਕੀ ਸ਼ਰਾਬ ਨੀਤੀ ਜਿਹੜੀ ਕਹਿੰਦੇ ਸੀ ਇਹ ਤੋਂ ਅਸੀਂ ਪੈਸਾ ਲਿਆਣਾ ਕੱਢ ਕੇ, ਉਹਦਾ ਜਲੂਸ ਤੁਸੀਂ ਸਾਰਿਆਂ ਨੇ ਹੀ ਨਿਕਲਦਾ ਦੇਖ ਲਿਆ, ਰੋਜ਼ ਤੁਸੀਂ ਪੇਪਰਾਂ 'ਚ ਪੜ੍ਹਦੇ ਆ। ਸੋ ਕਹਿਣ ਤੋਂ ਭਾਵ ਇਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਆਈ ਸੀ, ਇਹ ਜਿਹੜੀ ਸਰਕਾਰ ਆ ਅੱਜ ਇਸ ਤਰ੍ਹਾਂ ਲੱਗਦੀ ਹੈ ਕਿ ਬਿਨ ਤੋਂ ਫਿਰ ਜਾਪਦੀ ਹੈ। ਜੇ ਅੱਜ ਅਸੀਂ ਪੰਜਾਬ ਦੇ ਕੋਨੇ-ਕੋਨੇ ਤੇ ਨਿਗਾਹ ਮਾਰਦੇ ਹਾਂ ਕਿ ਸਰਕਾਰ ਨੇ ਵੋਟਾਂ ਦੀ ਲਾਲਚ ਦੇ ਅੰਦਰ ਸਾਰਾ ਪੰਜਾਬ ਸੜ ਕੇ ਸੁਆਹ ਹੋ ਗਿਆ, ਹਜ਼ਾਰਾਂ ਹੀ ਰੁੱਖ ਸੜ ਗਏ ਤੇ ਸਰਕਾਰ ਨੇ ਕੋਈ ਸਾਰ ਨਹੀਂ ਲਈ ਤੇ ਆਪਾਂ ਇਸ ਚੀਜ਼ ਨੂੰ ਰੋਕਣਾ ਕਿੱਦਾਂ ਆ, ਕਿਸਾਨ ਨੂੰ ਸੈਟੀਸਫਾਈ ਕਿੱਦਾਂ ਕਰਨਾ ਜਾਂ ਇਸ ਗੱਲ ਤੇ ਰੋਕ ਕਿੱਦਾਂ ਪਾਣੀ ਆ। ਸੋ ਸਮੇਂ ਦੀ ਜਿਹੜੀ ਇਹ ਸਮਾਪਤੀ ਹੈ, ਮੈਂ ਤੁਹਾਨੂੰ ਸਾਰੇ ਪੈਨਸ਼ਨਰ ਤੇ ਮੁਲਾਜ਼ਮ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਜਿਸ ਬਾਗ ਦੇ ਫਲਾਂ ਦੇ ਨਾਲ ਅਸੀਂ ਬੱਚੇ ਪਾਲੇ ਆ, ਆਪਣੀ ਜਿੰਦ ਕੱਢੀ ਆ, ਉਹ ਬਾਗ ਨੂੰ ਉਜਾੜਨ ਦਾ ਸਰਕਾਰਾਂ ਨੇ ਪੂਰੀ ਤਰ੍ਹਾਂ ਠੇਕਾ ਲਿਆ ਹੈ। ਸਾਡੇ ਬੱਚੇ ਜਿਨ੍ਹਾਂ ਨੂੰ ਅਸੀਂ ਡਿਪਲੋਮਾ ਕਰਾਇਆ, ਡਿਗਰੀਆਂ ਕਰਾਈਆਂ ਜਾਂ ਅਸੀਂ ITI ਕਰਾਈ ਆ, ਜੇ ਉਹਨਾਂ ਨੂੰ ਰੱਖਿਆ ਜਾਂਦਾ ਤਾਂ ਇੱਕ ਮਜ਼ਦੂਰ ਦੇ ਡੇਲੀ ਨਾਲੋਂ ਵੀ ਘੱਟ ਪੈਸੇ ਦੇ ਕੇ ਰੱਖਿਆ ਜਾਂਦਾ ਜਾਂ ਉਹਨਾਂ ਨੂੰ ਜਿਹੜਾ ਹੈ ਸੜਕਾਂ ਤੇ ਰੋਲਣ ਲਈ ਆਪਾਂ ਛੱਡਿਆ ਹੋਇਆ ਹੈ। ਸੋ ਆਪਾਂ ਉਹਨਾਂ ਲਈ ਵੀ ਲੜਨਾ ਕਿ ਜਿਸ ਤਰ੍ਹਾਂ ਇਹ ਬਾਗ ਦੀ ਰਖਵਾਲੀ ਲਈ, ਇਸ ਕੰਮ ਨੂੰ ਚਲਾਉਣ ਦੇ ਲਈ ਜਿਹੜਾ ਹੈ ਸਾਡੇ ਇਹਨਾਂ ਬੱਚਿਆਂ ਦੀ ਰੈਗੂਲਰ ਭਰਤੀ ਕਰਕੇ ਜਿਹੜਾ ਹੈ ਬਿਜਲੀ ਬੋਰਡ ਅੰਦਰ ਭਰਤੀ ਕੀਤਾ ਜਾਵੇ। ਸੋ ਅਖੀਰ ਦੇ ਵਿੱਚ ਮਾਹੌਲ ਨੂੰ ਮੈਂ ਗਰਮ ਕਰਦਾ ਹੋਇਆ ਦੋ ਚਾਰ ਨਾਅਰੇ ਲਾਵਾਂਗਾ। ਸਾਥੀਆਂ ਸਾਰਿਆਂ ਨੂੰ ਬੇਨਤੀ ਆ ਕਿ ਜ਼ੋਰ ਸ਼ੋਰ ਨਾਲ ਜਵਾਬ ਦਿਓ। ਪੈਨਸ਼ਨਰ ਤੇ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਰੇ ਲੱਪੇ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠਾ ਤੇ ਮਕਾਰ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਸਤਿਕਾਰਯੋਗ ਅੱਜ ਦੇ ਧਰਨੇ ਦਾ ਸਮੁੱਚਾ ਪ੍ਰਧਾਨਗੀ ਮੰਡਲ, ਸਰਕਲ ਨਵਾਂਸ਼ਹਿਰ ਦੇ ਵੱਖ-ਵੱਖ ਮੰਡਲਾਂ ਤੋਂ ਆਏ ਹੋਏ ਸਮੁੱਚੇ ਅਹੁਦੇਦਾਰ ਸਾਹਿਬਾਨ, ਪੈਨਸ਼ਨਰ ਤੇ ਮੁਲਾਜ਼ਮ ਸਾਥੀਓ, ਅੱਜ ਇਸ ਗਰਮੀ ਦੇ ਵਿੱਚ ਇਹ ਪੈਨਸ਼ਨਰਾਂ ਨੂੰ ਇਹ ਬੁਢਾਪੇ ਦੇ ਵਿੱਚ ਜਾ ਕੇ ਸਰਕਾਰ ਕੋਲੋਂ ਆਪਣੇ ਬਣਦੇ ਹੱਕ ਲੈਣ ਲਈ ਧਰਨਾ ਲਾਣਾ ਪਵੇ, ਤਾਂ ਸਮੇਂ ਦੀ ਸਰਕਾਰ ਲਈ ਸਭ ਤੋਂ ਇਹ ਜਿਹੜੀ ਆ ਉਹ ਸ਼ਰਮ ਵਾਲੀ ਗੱਲ ਆ ਕਿ ਇੱਕ ਮੁਲਾਜ਼ਮ ਜਿਹੜਾ ਆ 30-35 ਸਾਲ ਜਾਂ 35 ਸਾਲ ਤੋਂ ਵੀ ਵੱਧ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਚਾਹੇ ਪੰਜਾਬ ਵਿੱਚ ਹਰੀ ਕ੍ਰਾਂਤੀ ਲਿਆਂਦੀ, ਚਾਹੇ ਸਨਅਤ ਦੀ ਕ੍ਰਾਂਤੀ ਲਿਆਂਦੀ, ਕਿੰਨੇ ਮੁਲਾਜ਼ਮ ਅਪਾਹਜ ਹੋ ਗਏ, ਕਿੰਨੇ ਮੁਲਾਜ਼ਮਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਲਈਆਂ ਪੰਜਾਬ ਦਾ ਇਹ ਬਿਜਲੀ ਦਾ ਢਾਂਚਾ ਉਸਾਰਨ ਦੇ ਲਈ। ਅੱਜ ਦੇ ਧਰਨੇ ਵਿੱਚ ਬੈਠੇ ਬਹੁਤ ਸਾਰੇ ਮੁਲਾਜ਼ਮ ਮੈਂ ਦੇਖ ਰਿਹਾ, ਉਹ ਬਹੁਤ ਸਾਰੇ ਸਾਡੇ ਬਜ਼ੁਰਗ ਸਾਥੀ ਆ ਜਿਹੜੇ ਬਗੈਰ ਪੌੜੀਆਂ ਤੋਂ ਖੰਭਿਆਂ ਤੇ ਚੜ੍ਹਦੇ ਰਹੇ, ਮੋਢਿਆਂ ਤੇ ਚੱਕ ਚੱਕ ਤੋੜ ਖੜੇ ਕਰਦੇ ਰਹੇ, ਤੇ ਅੱਜ ਉਹਨਾਂ ਨੂੰ ਆਪਣੇ ਹੱਕ ਲੈਣ ਲਈ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈ ਰਿਹਾ। ਸਰਕਾਰ ਨੇ ਹੱਕ ਦੇਣੇ ਤਾਂ ਬੜੇ ਪਿੱਛੇ ਕਰ ਦਿੱਤੇ, ਬੜੇ ਵਿੰਗੇ ਟਿੰਗੇ ਢੰਗ ਨਾਲ ਤੁਹਾਡੀ ਜੇਬ ਤੋਂ ਪਰ ਮਹੀਨਾ 200 ਰੁਪਏ ਪਿੱਛੇ ਕੱਢ ਰਿਹਾ ਡਿਵੈਲਪਮੈਂਟ ਟਰਸਟ ਦੇ ਨਾਂ ਤੇ। ਜੇ ਆਪਾਂ ਘਰਾਂ ਵਿੱਚ ਸ਼ਾਂਤ ਬੈਠੇ ਰਹੇ ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਦਿਮਾਗ 'ਚ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਆਉਣਗੀਆਂ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਤੁਹਾਡੀ ਜੇਬ 'ਚੋਂ ਹੋਰ ਪੈਸਾ ਇਹ ਵਾਪਸ ਖਿੱਚਣਾ ਚਾਹੁੰਦੇ ਆ। ਜਿਸ ਤਰ੍ਹਾਂ ਨਵੇਂ ਮੁਲਾਜ਼ਮ ਜਿਹੜੇ ਆ, ਉਹਨਾਂ ਦੀ ਪੈਨਸ਼ਨ ਜਿਹੜੀ ਹੈ ਬਿਲਕੁਲ ਸਰਕਾਰ ਨੇ ਬੰਦ ਕੀਤੀ ਵਾ, ਉਹ ਵੀ ਲਗਾਤਾਰ ਲੜ ਰਹੇ ਆ, ਮੁੱਖ ਮੰਤਰੀ ਦੇ ਘਿਰਾਓ ਕਰ ਰਹੇ ਆ, ਲਗਾਤਾਰ ਡਾਂਗਾਂ ਸੋਟੇ ਖਾ ਰਹੇ ਆ। ਤੇ ਸਾਥੀਓ, ਪੈਸਾ ਜੇ ਆਪਾਂ ਕਹਿ ਦਈਏ, ਸਰਕਾਰਾਂ ਕਹਿੰਦੀਆਂ ਸਾਡੇ ਕੋਲ ਬਜਟ ਹੈ ਨਹੀਂ, ਤੇ ਆਪਣੀ ਇਹਨਾਂ ਦੇ ਸੂਟ ਦੇ ਬਜਟ ਕਿੱਥੇ ਆ?
ਮੇਰੇ ਪੈਨਸ਼ਨਰ ਸਾਥੀਓ,
ਵਧੀਆ ਜੀ, ਵਧੀਆ।
ਪ੍ਰਧਾਨਗੀ ਮੰਡਲ, ਅੱਜ ਇਸ ਧਰਨੇ ਵਿੱਚ ਸ਼ਾਮਲ ਹੋ ਕੇ ਮੈਨੂੰ ਬਹੁਤ ਦੁੱਖ ਵੀ ਲੱਗ ਰਿਹਾ, ਕਿਉਂਕਿ ਅਸੀਂ ਮਜਬੂਰੀ ਵੱਸ ਇੰਨੀ ਗਰਮੀ ਦੇ ਵਿੱਚ ਘਰ ਆਪਣੀਆਂ ਬਜ਼ੁਰਗ ਜਨਾਨੀਆਂ, ਬਿਮਾਰ ਜਨਾਨੀਆਂ ਛੱਡ ਕੇ ਅੱਜ ਇੱਥੇ ਮਜਬੂਰੀ ਵਿੱਚ ਸਾਨੂੰ ਗੜੀ ਵਿਛਾ ਕੇ ਸਰਕਾਰ ਦੇ ਵਿਰੁੱਧ ਧਰਨਾ ਲਾਉਣਾ ਪੈ ਰਿਹਾ। ਖੁਸ਼ੀ ਇਸ ਗੱਲ ਦੀ ਆ ਕਿ ਮੇਰੇ ਸਾਰੇ ਪੈਨਸ਼ਨਰ ਸਾਥੀ ਘੱਟ ਤੋਂ ਘੱਟ ਮੈਨੂੰ 4 ਸਾਲ 31 ਮਈ ਨੂੰ ਹੋ ਜਾਣੇ ਰਿਟਾਇਰ ਹੋਏ ਨੂੰ, ਬਹੁਤ ਸਾਰੇ ਮੇਰੇ ਨੋਨ ਜਿਹੜੇ ਆ ਮੁਲਾਜ਼ਮ ਸਾਥੀ, ਪੈਨਸ਼ਨ ਸਾਥੀ ਮਿਲ ਕੇ ਮੇਰਾ ਬੜਾ ਮਨ ਖੁਸ਼ ਹੋਇਆ ਵੀ ਮੇਰੇ ਭਰਾ ਬਿਲਕੁਲ ਪਰਮਾਤਮਾ ਦੀ ਕਿਰਪਾ ਨਾਲ ਸਿਹਤਯਾਬ ਹਨ, ਚੰਗੀਆਂ ਸਿਹਤਾਂ, ਬਿਲਕੁਲ ਹਾਜ਼ਰ ਨਾਜ਼ਰ ਇੱਥੇ ਖੁਦ ਬੈਠੇ ਆ।
ਮੈਂ ਸਰਕਾਰਾਂ ਦੀ ਗੱਲ ਕਰਾਂ, ਨਾ ਪਿਛਲੀਆਂ ਸਰਕਾਰਾਂ ਨੇ ਆਪਣੀ ਮਰਜ਼ੀ ਨਾਲ ਕੁਝ ਦਿੱਤਾ ਤੇ ਨਾ ਆਉਣ ਵਾਲੀਆਂ ਸਰਕਾਰਾਂ ਨੇ ਆਪਣੀ ਮਰਜ਼ੀ ਨਾਲ ਕੁਝ ਦੇਣਾ। ਜੇ ਤੁਸੀਂ ਸਰਕਾਰਾਂ ਤੋਂ ਲੈਣਾ, ਸਿਰਫ ਤੁਹਾਨੂੰ ਸੰਘਰਸ਼ ਉਲੀਕ ਕੇ, ਸੰਘਰਸ਼ਾਂ ਵਿੱਚ ਸ਼ਾਮਲ ਹੋ ਕੇ, ਜਿੰਦਾਬਾਦ ਮੁਰਦਾਬਾਦ ਸਰਕਾਰ ਦਾ ਕਰਕੇ ਤਾਂ ਹੀ ਤੁਹਾਨੂੰ ਕੁਝ ਨਾ ਕੁਝ ਮਿਲ ਸਕਦਾ। ਕਿਉਂਕਿ ਸਾਨੂੰ ਬਹੁਤ ਆਸ ਸੀ, ਅਕਾਲੀ ਸਰਕਾਰ ਗਈ, ਕਾਂਗਰਸ ਆਈ, ਕਾਂਗਰਸ ਸਰਕਾਰ ਤੋਂ ਬੜੀਆਂ ਆਸਾਂ ਬੱਝੀਆਂ ਸੀ, ਕੁਝ ਦਊਗੀ, ਪਰ ਹੋਰ ਸਰਕਾਰਾਂ ਨੇ ਵੀ ਸਾਨੂੰ ਅੰਗੂਠਾ ਦਿਖਾ ਦਿੱਤਾ। ਜਿਹੜਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਸੀ, ਉਹ ਆਪਣੇ ਨਿੱਜੀ ਸਵਾਰਥਾਂ ਦੀ ਖਾਤਰ ਸਾਨੂੰ ਪੀਪਾ ਖਾਲੀ ਖੜਕਾਉਂਦਾ ਦਿਖਾਉਂਦਾ ਰਿਹਾ। ਉਸ ਤੋਂ ਬਾਅਦ ਮਾਨ ਸਰਕਾਰ ਆਈ, ਇਹਦੇ ਕੋਲ ਆਸਾਂ ਸੀ। ਉਹ ਸਰਕਾਰਾਂ ਦੇ ਜਿਹੜੇ ਲੀਡਰ MLA ਬਣ ਕੇ ਬੈਠੇ ਆ, ਜਿਹੜੇ ਕਿ ਸਾਡੇ ਧਰਨਿਆਂ ਵਿੱਚ ਜਦੋਂ ਸਰਕਾਰਾਂ ਦੇ ਵਿੱਚ ਨਹੀਂ ਸੀ ਸ਼ਾਮਲ ਹੋ ਕੇ ਸਾਡੇ ਹਾਮੀ ਨਾਲ ਹਾਮੀ ਭਰਦੇ ਸੀ, ਜਿਹੜੀਆਂ ਮੁਲਾਜ਼ਮਾਂ ਦੀਆਂ ਜਾਂ ਪੈਨਸ਼ਨਰ ਦੀਆਂ ਮੰਗਾਂ ਬਿਲਕੁਲ ਜਾਇਜ਼ ਆ, ਸਾਡੀ ਸਰਕਾਰ ਆਈ ਤਾਂ ਅਸੀਂ ਇਹ ਪਹਿਲ ਦੇ ਆਧਾਰ ਤੇ ਇਹਨਾਂ ਦਾ ਹੱਲ ਕਰਾਂਗੇ। ਔਰ ਦੇਖ ਲਓ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਸਾਡਾ ਮੁਲਾਜ਼ਮਾਂ ਦਾ, ਕੋਈ ਸਾਡਾ ਪੈਨਸ਼ਨਰ ਦਾ 1% ਵੀ ਮਸਲਾ ਹੱਲ ਨਹੀਂ ਕੀਤਾ ਗਿਆ। ਜੇ ਤੁਸੀਂ ਆਹ 4% DA ਦੀ ਕਿਸ਼ਤ ਲਈ ਵੀ ਆ, ਉਹ ਵੀ ਤੁਹਾਡੇ ਸੰਘਰਸ਼ਾਂ ਸਦਕਾ ਹੀ ਮਿਲੀ ਆ, ਨਹੀਂ ਅਦਰਵਾਈਜ਼ ਸਰਕਾਰ ਕੁਝ ਦੇਣ ਨੂੰ ਸਾਡੇ ਰੌ ਦੇ ਵਿੱਚ ਨਹੀਂ ਹੈ। ਕਿਉਂਕਿ ਇੱਕ ਆ ਮੈਂ ਕੀ ਕਹਾਂ, ਡਰਾਮੇਬਾਜ਼ ਜਿਹਨੂੰ ਕਹਿੰਦੇ ਆ ਵੀ ਨਕਲੀਆ, ਉਹ ਵਿਚਲੀ ਪਾਈ ਜਾਂਦਾ। ਉਹ ਜਿੱਥੇ ਦੇਖੋ ਕਦੀ ਮੁਲਾਜ਼ਮਾਂ ਦੀ ਕਿਸੇ ਨੇ ਗੱਲ ਨਹੀਂ ਕੀਤੀ। ਜੇ ਤੁਹਾਨੂੰ ਸਰਕਾਰ ਨੇ ਕੁਝ ਦੇਣਾ ਹੁੰਦਾ ਮੁਲਾਜ਼ਮਾਂ ਨੂੰ ਜਾਂ ਪੈਨਸ਼ਨਰ ਨੂੰ, ਆਹ ਹੁਣੇ 2-3 ਮਹੀਨੇ ਹੋਏ ਆ, ਬਜਟ ਪਾਸ ਕੀਤਾ ਸਰਕਾਰ ਨੇ, ਪੰਜਾਬ ਸਰਕਾਰ ਨੇ, ਇੱਕ ਪੰਜੀ ਵੀ, ਇੱਕ ਪੈਸਾ ਵੀ, 1 ਰੁਪਈਆ ਵੀ ਬਜਟ ਦੇ ਵਿੱਚ ਮੁਲਾਜ਼ਮਾਂ ਦੀ ਖਾਤਰ ਨਹੀਂ ਰੱਖਿਆ ਗਿਆ। ਕਿਉਂਕਿ ਇਹ ਬਜਟ ਪ੍ਰੋਵੀਜ਼ਨ ਨਾ ਰੱਖਣ ਤੋਂ ਸਾਡੀ ਸਰਕਾਰ ਦੀ ਕੀ ਮਨਸ਼ਾ ਸਾਡੇ ਪ੍ਰਤੀ, ਉਹ ਪਤਾ ਲੱਗਦਾ ਹੈ। ਇਸ ਲਈ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਸਾਰੇ ਪੈਨਸ਼ਨ ਸਾਥੀਆਂ ਦਾ ਜੋ ਇੱਥੇ ਸ਼ਾਮਲ ਹੋਏ ਆ, ਬਹੁਤ ਧੰਨਵਾਦ ਕਰਦਾ ਤੇ ਸਾਨੂੰ ਸਰਕਾਰ ਨੂੰ ਅਪੀਲ ਕਰਦਾ ਕਿ ਸਾਡੀ ਜੋ ਸਟੇਟ ਕਮੇਟੀ ਨੇ ਜੋ ਵੀ ਤੁਹਾਨੂੰ ਮੰਗ ਪੱਤਰ ਦਿੱਤਾ, ਉਸ ਮੰਗ ਪੱਤਰ ਤੇ ਗੌਰ ਕੀਤੀ ਜਾਵੇ। ਸਾਡਾ ਬਣਦਾ ਏਰੀਅਰ 1/1/16 ਤੋਂ ਉਹ ਦਿੱਤਾ ਜਾਵੇ, 2.59 ਦਾ ਜਿਹੜੇ ਮੁਲਾਜ਼ਮਾਂ ਦੇ ਪੈਨਸ਼ਨਾਂ ਤੇ ਲਾਗੂ ਹੋਣਾ ਸਕੇਲ ਉਹ ਕੀਤਾ ਜਾਵੇ ਤੇ ਜਿਹੜੀਆਂ DA ਦੀਆਂ ਕਿਸ਼ਤਾਂ ਦਿੱਤੀਆਂ ਜਾਣ, ਰਿਵਾਈਜ਼ਡ ਲੀਵ ਐਨਕੈਸ਼ਮੈਂਟ ਦਾ ਸਕੇਲ ਦੇ ਜਿਹੜੇ ਆ ਉਹ ਸਾਡਾ ਏਰੀਅਰ ਪਿਆ ਸਰਕਾਰ ਦੇ ਕੋਲ, ਬਹੁਤ ਸਾਡਾ ਪੈਸਾ ਸਰਕਾਰ ਦੇ ਕੋਲ ਪਿਆ ਆ ਤੇ ਉਹ ਸਾਡਾ ਜੋ ਬਣਦਾ ਪੈਸਾ, ਸਾਡਾ ਹੱਕ ਬਣਦਾ, ਅਸੀਂ ਪੈਨਸ਼ਨ ਲੈਂਦੇ, ਅਸੀਂ ਕੋਈ ਭੀਖ ਨਹੀਂ ਮੰਗਦੇ। ਅਸੀਂ 35 ਸਾਲ ਕਿੰਨੇ, 36 ਸਾਲ ਕਿੰਨੇ, 37 ਸਾਲ ਕਿੰਨੇ, 38 ਸਾਲ ਵੀ ਸਰਕਾਰ ਦੀ ਸੇਵਾ ਕੀਤੀ ਆ, ਤਾਂ ਅਸੀਂ ਪੈਨਸ਼ਨ ਲੈਣ ਦੇ ਯੋਗ ਹੋਏ ਆ। ਔਰ ਸਰਕਾਰ ਸਾਨੂੰ ਪੈਨਸ਼ਨ ਜਿਹੜੀ ਦੋ ਮਿਲਦੀ ਵੀ ਆ, ਉਹ ਤੇ ਵੀ ਢਾਹ ਲਾਉਣ ਨੂੰ ਫਿਰਦੀ ਆ। ਇਸ ਕਰਕੇ ਮੈਂ ਬਹੁਤਾ ਕੁਝ ਨਾ ਬੋਲਦਾ ਹੋਇਆ, ਮੈਂ ਸਾਰੇ ਮੁਲਾਜ਼ਮ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੁਰਦਾਬਾਦ!
ਹੱਥ ਦੋਨੇ ਚੱਕ ਕੇ ਪੂਰੀ ਧੌਣ ਅਕੜਾ ਕੇ ਜਿਹੜੇ ਧਰਨੇ ਦੀ ਆਵਾਜ਼, ਜੋ ਨਾਅਰੇ ਦੀ ਆਵਾਜ਼ ਆਵੇ, ਤਾਂ ਕਿ ਸਰਕਾਰ ਨੂੰ ਪਤਾ ਲੱਗ ਜਾਵੇ ਪੈਨਸ਼ਨਰ ਬੇਸ਼ੱਕ ਰਿਟਾਇਰ ਹੋ ਗਏ ਆ, ਪਰ ਲੜਨਾ ਜਾਣਦੇ ਆ ਇਹ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੈਨਸ਼ਨ ਤੇ ਮੁਲਾਜ਼ਮ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੁਣ ਸਾਥ ਅਪੀਲ ਕਰੂੰਗਾ ਸਾਥੀ ਸ਼ਾਦੀ ਰਾਮ ਜੀ, ਰਿਟਾਇਰ ਸੁਪਰਡੈਂਟ, ਐਵੇਂ ਮਾੜੀ ਮਾੜੀ ਗੱਲ ਉੱਠ ਕੇ ਨਾ ਜਾਣ। ਆਪਾਂ 1-1:30 ਵਜੇ ਸਾਰਿਆਂ ਨੂੰ ਛੁੱਟੀ ਕਰ ਦੇਣੀ ਧੰਨਵਾਦ ਕਰਕੇ। ਤੇ ਫਿਰ ਅਪੀਲ ਹੈ ਕਿ ਸਾਥੀ ਇੱਥੋਂ ਸਟੇਜ ਤੋਂ ਨਾ ਕੋਈ ਉੱਠ ਕੇ ਨਾ ਜਾਵੇ। ਸਾਥੀ ਬੂੜਾ ਜੀ, ਇਹਨਾਂ ਤੋਂ ਬਾਅਦ ਸਾਥੀ
ਡਟ ਕੇ ਜਿਹੜਾ ਇਹਨਾਂ ਦਾ ਸਰਕਾਰਾਂ ਦਾ ਵਿਰੋਧ ਕਰੀਏ ਤੇ ਆਪਣੇ ਜਿਹੜੇ ਆਪਣੇ ਸਾਥੀਆਂ ਨੂੰ ਆਪਣਾ ਤਿਆਰ ਕਰੀਏ ਕਿ ਆਪਣਾ ਜਿਹੜਾ ਹੈਗਾ ਵੱਧ ਤੋਂ ਵੱਧ ਸਮਾਂ ਜਿਹੜਾ ਆਪਣਾ ਇਹਦਾ ਧਰਨੇ ਮੁਜ਼ਾਹਰਿਆਂ ਦੇ ਵਿੱਚ ਲਾਇਆ ਜਾਵੇ। ਧੰਨਵਾਦ ਸਰ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ 4 ਅਤੇ 5 ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੁਣਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ 4 ਤੇ 5 ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ 4 ਅਤੇ 5 ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਂਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ 4 ਅਤੇ 5 ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ।
ਜੋ ਕਿ ਹਰ ਇੱਕ ਸਾਲ 4 ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। 5 ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ। ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ, ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ। ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।